ਲੇਡੀ ਹੈ ਉਹਦੀ ਉੱਪਰੋਂ ਛੱਤ ਤੋਂ ਡਿੱਕੇ ਡੈਥ ਹੋ ਗਈ ਹੈ। ਹੂੰ ਹੂੰ। ਕਰੀਬ 16-17 ਸਾਲ ਪਹਿਲਾਂ ਉਹਦੀ ਮੈਰਿਜ। ਬੱਚੀ ਹੈ ਇੱਕ 16 ਸਾਲ ਦੀ ਹੈ, ਇੱਕ ਬੇਟਾ ਹੈ ਕੋਈ 8-9 ਸਾਲ ਦਾ। ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਦੀ ਉੱਪਰੋਂ ਡਿੱਗ ਕੇ ਡੈਥ ਹੋ ਗਈ ਹੈ। ਅਕੋਰਡਿੰਗ ਘੋਸ਼ਣਾ ਉਹ ਅਸੀਂ ਤੇ ਜਿੱਤਾਂ। ਤਾਂ ਤੁਸੀਂ ਮੌਕੇ ਤੇ ਗਏ ਹੋ ਕੀ ਗੱਲਬਾਤ ਹੋਈ ਹੈ ਜੀ ਉੱਥੇ? ਦੇਖੋ ਅੱਜ ਹੁਣੇ 1 ਘੰਟਾ ਪਹਿਲਾਂ ਸਾਨੂੰ ਖ਼ਬਰ ਮਿਲੀ ਹੂੰ ਕਿ ਗਲਵਾਲੀ ਗੇਟ ਦੇ ਅੰਦਰ ਇੱਕ ਪਰਿਵਾਰ ਹੈ ਉਹਨਾਂ ਦੇ ਵਿੱਚ ਇੱਕ ਲੇਡੀ ਹੈ ਉਹਦੀ ਉੱਪਰੋਂ ਛੱਤ ਤੋਂ ਡਿੱਕੇ ਡੱਥ ਗਈ ਹੈ ਹੂੰ ਤੁਸੀਂ ਮੌਕੇ ਤੇ ਗਏ ਆ ਸਪਨਾ ਨਾਮ ਦੀ ਲੇਡੀ ਹੈ ਉਹਦੇ ਹਸਬੰਦ ਦਾ ਨਾਮ ਜੇ ਕੁਮਾਰ ਹੈ ਉਹ ਗਲਵਾਲੀ ਗੇਟ ਦੇ ਰਹਿਣ ਵਾਲੇ ਹੈ 30-40 ਸਾਲ ਉਮਰ ਹੈ ਇਸ ਪਰਿਵਾਰ ਦੇ ਵਿੱਚ ਦੋ ਆਪਨੇ ਹਸਬੰਡ ਵਾਈਫ ਨਾਲ ਦੋ ਬੱਚੇ ਨੇ ਕਰੀਬ 16-17 ਸਾਲ ਪਹਿਲਾਂ ਉਹਨਾਂ ਦੀ ਮੈਰਿਜ ਹੋਈ ਤੇ ਲੰਮਰੀ ਜੀ ਸਰ ਜਨਨਦੀ ਹਾਂਜੀ ਕੋਈ ਇੱਥੇ ਲਈ ਆ ਹੂੰ ਹੂੰ ਲੜਕੀ ਜਿਹੜੀ ਉਹਦੀ ਬੱਚੀ ਹੈ ਇੱਕ 16 ਸਾਲ ਦੀ ਹੈ ਇੱਕ ਬੇਟਾ ਹੈ ਕੋਈ 18 ਸਾਲ ਦਾ ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਦੀ ਉਪਰ ਰੋਡ ਗਿਰ ਕੇ ਡੈਥ ਹੋ ਗਈ ਹੈ ਪਰ ਅਸੀਂ ਉਹਦੀ ਡੈੱਡ ਬੋਡੀ ਨੂੰ ਬੁਸ ਤੋਂ ਅਸੀਂ ਫੇਰ ਦਿੱਤਾ ਤੇ ਇਹਨਾਂ ਦੇ ਬਿਆਨ ਰਜਿਸਟਰ ਕਰਕੇ ਜੋ ਕਾਨੂੰਨੀ ਕਾਰਵਾਈ ਕੀਤੀ ਸਰ ਪਰਿਵਾਰ ਦੇ ਵੱਲੋਂ ਕਿਹਾ ਜਿਆਦਾ ਦੂਜੀ ਜਨਾਨੀ ਉਹਦੇ ਵੱਲੋਂ ਰੱਖੀ ਗਈ ਆ ਉਸ ਤੋਂ ਬਾਅਦ ਇਹਦੀ ਕੁੱਟਮਾਰ ਕੀਤੀ ਜਾ ਰਹੀ ਸੀ ਲਗਾਤਾਰ ਇਕੋ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਅਸੀਂ ਉਹ ਬੱਚਿਆਂ ਨੂੰ ਵੀ ਪੁੱਛਿਆ ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ ਜਿਹੜੀ ਗੱਲ ਇਹਨਾਂ ਨੇ ਦੱਸੀ ਹੈ ਉਹ ਵੀ ਗੱਲ ਸਾਹਮਣੇ ਆਈ ਹੁਣ ਪਰਚਾ ਕੇ ਦੇ ਉੱਪਰ ਦਰਜ ਕੀਤਾ ਜਾ ਰਿਹਾ ਜੀ ਜੋ ਇਹਨਾਂ ਨੇ ਬਿਆਨ ਤੇ ਚ ਕਰਾਉਣਾ ਹੈ ਇਹ ਬਿਆਨ ਤੇ ਕਰਾ ਦੇ ਉਹਦੇ ਹਸਬੰਦ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੋ ਬਿਆਨ ਦਿੱਤਾ ਠੀਕ ਹੈ ਜੀ ਠੀਕ ਕੋਈ ਨਸ਼ੇ ਦਾ ਵੀ ਖਿਲਾਫ ਪੇ ਪਰਚਾ ਦਰਜ ਹੈ ਜੀ ਮੁੰਡੇ ਦੇ ਕਹਿੰਦੇ ਜੀ ਸਮਾਨ ਵੇਚਦਾ ਜੀ ਮੁੰਡਾ ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀ ਉਹ ਚੈੱਕ ਕੀਤਾ ਸੀ ਹਾਂ ਹਾਂ ਕੇਸ ਸਰ ਠੀਕ ਹੈ ਠੀਕ ਹੈ